ਛੱਬੀ ਜਨਵਰੀ ਨੂੰ ਲਾਲ ਕਿਲੇ ਉੱਤੇ ਝੰਡਾ ਲਹਿਰਾਉਣ ਵਾਲੇ bhai jugraj singh ਨੇ ਇਤਿਹਾਸ ਸਿਰਜ ਦਿੱਤਾ। ਜਦ ਚੱਪੇ-ਚੱਪੇ ਉੱਤੇ ਭਾਰਤੀ ਫੋਰਸਾਂ ਹਰਲ-ਹਰਲ ਕਰਦੀਆਂ ਉਹਦੀ ਭਾਲ ਵਿੱਚ ਅੱਖੀਂ ਪਲਾਹੀ ਹੱਥ ਮਾਰ ਰਹੀਆਂ ਸੀ, ਤਾਂ ਉਹ ਬਿਲਕੁਲ ਖਾਮੋਸ਼ ਆਪਦੇ ਟਿਕਾਣੇ ਉੱਤੇ ਆਨੰਦ ਮਾਣ ਰਿਹਾ ਸੀ। ਜਦ ਵੀ ਦਿੱਲੀ ਤੋਂ ਵਕੀਲ ਸਾਹਿਬ ਤੋਂ ਕੋਈ ਖਬਰ ਮਿਲਦੀ, ਸਾਡੇ ਸਭ ਦੀ ਧੜਕਣ ਵੱਧ ਜਾਂਦੀ। ਜਿਸ ਦਿਨ ਭਾਈ ਕਮਲਪਾਲ ਸਿੰਘ ਉਸ ਸਿੰਘ ਨੂੰ ਮੇਰੇ ਕੋਲ ਲੈ ਕੇ ਆਏ, ਮੈਂ ਹੈਰਾਨ ਸੀ ਕਿ ਐਡਾ ਕਾਰਨਾਮਾ ਕਰਨ ਵਾਲਾ ਇਹ ਸੂਰਮਾ ਕਿੰਨਾ ਸਹਿਜ ਹੈ। ਉਹਦੇ ਪਰਿਵਾਰ ਦੇ ਮੈਂਬਰ ਮਿਲਣ ਆਉਂਦੇ, ਬਾਬਾ ਜੀ, ਭੈਣ, ਦੋ ਤਿੰਨ ਮਹੀਨੇ ਕਦੇ ਇੱਥੇ ਕਦੇ ਉੱਥੇ। ਉਧਰ ਸੋਸ਼ਲ ਮੀਡੀਆ ਵਾਲੀ ਫੌਜ ਆਪਣੇ ਹਿਸਾਬ ਨਾਲ ਲਿਖਦੀ ਰਹੀ। ਮੈਨੂੰ ਇੱਕੋ ਡਰ ਸੀ ਕਿ ਇਸ ਦੌਰਾਨ ਕਾਬੂ ਨਾ ਆ ਜਾਈਏ, ਸਾਰੀ ਉਮਰ ਦਾ ਮਿਹਣਾ ਬਣ ਜਾਣਾ ਕਿ ਬੰਦਾ ਸਾਂਭ ਨਹੀਂ ਹੋਇਆ। ਖੈਰ, ਜਿਸ ਦਿਨ ਦਿੱਲੀ ਤੋਂ ਵਕੀਲ ਸਾਹਿਬ ਨੇ ਫੋਨ ਕੀਤਾ ਕਿ ਜ਼ਮਾਨਤ ਹੋ ਗਈ ਹੈ, ਤਾਂ ਆਖਿਆ ਕਿ ਆ ਜਾ ਹੁਣ, ਚਾਹੇ ਡਰਾਇੰਗ ਰੂਮ ਵਿੱਚ ਬਹਿ ਕੇ ਫੋਟੋ ਕਰ ਲਈਏ ਤਾਂ ਕਿ ਸੋਸ਼ਲ ਮੀਡੀਆ ਵਾਲੀ ਫੌਜ ਨੂੰ ਤਸੱਲੀ ਹੋ ਸਕੇ ਕਿ ਸਭ ਸੁੱਖ ਸ਼ਾਂਤ ਆ। ਉਹ ਦਿਨ ਕਦੇ ਨਹੀਂ ਭੁੱਲਣਾ ਜਦ bhai jugraj singh ਦਾ ਸਾਰਾ ਪਰਿਵਾਰ ਇਕੱਠਾ ਹੋ ਕੇ ਮਿਲਣ ਆਇਆ। ਤੋਰਨ ਵੇਲੇ ਅਸੀਂ ਆਖਿਆ ਕਿ ਜ਼ਿੰਮੇਵਾਰੀ ਨਿਭਾਉਂਦਿਆਂ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਮਾਫ ਕਰ ਦਿਓ। ਉਹਦਾ ਭੋਲਾਪਣ ਦੇਖ ਕੇ ਮੈਂ ਸੋਚਦਾ ਸੀ ਕਿ ਬੰਦਾ ਕਮਾਲ ਹੈ। ਹੁਣ ਜਦ ਵੀ ਮਿਲਦੇ ਹਾਂ, ਉਹਨਾਂ ਦਿਨਾਂ ਵਿੱਚ ਹੰਢਾਏ ਮਾਨਸਿਕ ਤਣਾਅ ਦੀ ਗੱਲ ਚੇਤੇ ਕਰਦੇ ਹਾਂ। ਸਿੱਖ ਕੌਮ ਦੇ ਹਰ ਹਿੱਸੇ ਨੇ bhai jugraj singh ਨੂੰ ਰੱਜਵਾਂ ਪਿਆਰ ਸਤਿਕਾਰ ਦਿੱਤਾ। ਸੱਚੇ ਪਾਤਸ਼ਾਹ ਕੌਮ ਨੂੰ ਇਹੋ ਜਿਹੇ ਸੂਰਮੇ ਬਖਸ਼ਦੇ ਰਹਿਣ। ਭਾਈ ਰਣਜੀਤ ਸਿੰਘ damdami_taksal। sarbjeet singh ghuman, ਭਾਈ ਸਾਹਿਬ ਜੀ, ਮੈਨੂੰ ਯਾਦ ਹੈ ਜਦੋਂ ਜੁਗਰਾਜ ਸਿੰਘ ਨੂੰ ਦਿੱਲੀ ਪੁਲਿਸ ਫੜਨ ਲਈ ਥਾਂ-ਥਾਂ ਉੱਤੇ ਛਾਪੇਮਾਰੀ ਕਰ ਰਹੀ ਸੀ, ਦਹਿਸ਼ਤ ਪੈਦਾ ਕਰ ਰਹੀ ਸੀ, ਤਾਂ ਉਦੋਂ ਤੁਸੀਂ ਜੁਗਰਾਜ ਸਿੰਘ ਨੂੰ ਆਪਣੇ ਘਰ ਵਿੱਚ ਰੱਖ ਕੇ ਉਸ ਦੇ ਕੇਸ ਦੀ ਪੈਰਵਾਈ ਕੀਤੀ ਅਤੇ ਜੁਗਰਾਜ ਸਿੰਘ ਨੂੰ ਤੱਤੀ ਵਾਹ ਨਾ ਲੱਗਣ ਦਿੱਤੀ। ਉਦੋਂ ਤੁਸੀਂ ਹੋਰ ਸਿੰਘਾਂ ਨੂੰ ਆਪਣੇ ਘਰ ਵਿੱਚ ਆਉਣ ਤੋਂ ਅਕਸਰ ਹੀ ਨਾ ਕਰ ਦਿੰਦੇ ਸੀ। ਇਸ ਗੱਲ ਦਾ ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਤੁਸੀਂ ਨਾ ਕਿਉਂ ਕਰਦੇ ਸੀ। ਤੁਸੀਂ ਜੁਗਰਾਜ ਸਿੰਘ ਬਾਰੇ ਰਤਾ ਜਿੰਨੀ ਵੀ ਗੱਲ ਬਾਹਰ ਨਹੀਂ ਆਉਣ ਦਿੱਤੀ। ਇਹ ਬਹੁਤ ਵੱਡੀ ਗੱਲ ਤੇ ਸਭ ਤੋਂ ਸੁਰੱਖਿਅਤ ਪਨਾਹ ਸੀ। ਤੁਸੀਂ ਜੁਝਾਰੂ ਸਿੰਘਾਂ ਵਾਲਾ ਦੌਰ ਚੇਤੇ ਕਰਵਾ ਦਿੱਤਾ। ਉਸ ਸਮੇਂ ਜੁਗਰਾਜ ਸਿੰਘ ਦੀ ਜੋ ਤੁਸੀਂ ਸੰਭਾਲ ਕੀਤੀ, ਇਹ ਇਤਿਹਾਸਿਕ ਘਟਨਾ ਹਮੇਸ਼ਾ khalsa panth ਨੂੰ ਯਾਦ ਰਹੇਗੀ। ਛੱਬੀ ਜਨਵਰੀ ਨੂੰ ਲਾਲ ਕਿਲੇ ਉੱਤੇ ਝੰਡਾ ਲਹਿਰਾਉਣ ਵਾਲੇ bhai jugraj singh ਨੇ ਇਤਿਹਾਸ ਸਿਰਜ ਦਿੱਤਾ। ਜਦ ਚੱਪੇ-ਚੱਪੇ ਉੱਤੇ ਭਾਰਤੀ ਫੋਰਸਾਂ ਹਰਲ-ਹਰਲ ਕਰਦੀਆਂ ਉਹਦੀ ਭਾਲ ਵਿੱਚ ਅੱਖੀਂ ਪਲਾਹੀ ਹੱਥ ਮਾਰ ਰਹੀਆਂ ਸੀ, ਤਾਂ ਉਹ ਬਿਲਕੁਲ ਖਾਮੋਸ਼ ਆਪਦੇ ਟਿਕਾਣੇ ਉੱਤੇ ਆਨੰਦ ਮਾਣ ਰਿਹਾ ਸੀ। ਜਦ ਵੀ ਦਿੱਲੀ ਤੋਂ ਵਕੀਲ ਸਾਹਿਬ ਤੋਂ ਕੋਈ ਖਬਰ ਮਿਲਦੀ, ਸਾਡੇ ਸਭ ਦੀ ਧੜਕਣ ਵੱਧ ਜਾਂਦੀ। ਜਿਸ ਦਿਨ ਭਾਈ ਕਮਲਪਾਲ ਸਿੰਘ ਉਸ ਸਿੰਘ ਨੂੰ ਮੇਰੇ ਕੋਲ ਲੈ ਕੇ ਆਏ, ਮੈਂ ਹੈਰਾਨ ਸੀ ਕਿ ਐਡਾ ਕਾਰਨਾਮਾ ਕਰਨ ਵਾਲਾ ਇਹ ਸੂਰਮਾ ਕਿੰਨਾ ਸਹਿਜ ਹੈ। ਉਹਦੇ ਪਰਿਵਾਰ ਦੇ ਮੈਂਬਰ ਮਿਲਣ ਆਉਂਦੇ, ਬਾਬਾ ਜੀ, ਭੈਣ, ਦੋ ਤਿੰਨ ਮਹੀਨੇ ਕਦੇ ਇੱਥੇ ਕਦੇ ਉੱਥੇ। ਉਧਰ ਸੋਸ਼ਲ ਮੀਡੀਆ ਵਾਲੀ ਫੌਜ ਆਪਣੇ ਹਿਸਾਬ ਨਾਲ ਲਿਖਦੀ ਰਹੀ। ਮੈਨੂੰ ਇੱਕੋ ਡਰ ਸੀ ਕਿ ਇਸ ਦੌਰਾਨ ਕਾਬੂ ਨਾ ਆ ਜਾਈਏ। ਸਾਰੀ ਉਮਰ ਦਾ ਮਿਹਣਾ ਬਣ ਜਾਣਾ ਕਿ ਬੰਦਾ ਸਾਂਭ ਨਹੀਂ ਹੋਇਆ। ਖੈਰ, ਜਿਸ ਦਿਨ ਦਿੱਲੀ ਤੋਂ ਵਕੀਲ ਸਾਹਿਬ ਨੇ ਫੋਨ ਕੀਤਾ ਕਿ ਜ਼ਮਾਨਤ ਹੋ ਗਈ ਹੈ ਤਾਂ ਆਖਿਆ ਕਿ ਆ ਜਾ ਹੁਣ, ਚਾਹੇ ਡਰਾਇੰਗ ਰੂਮ ਵਿੱਚ ਬਹਿ ਕੇ ਫੋਟੋ ਕਰ ਲਈਏ ਤਾਂ ਕਿ ਸੋਸ਼ਲ ਮੀਡੀਆ ਵਾਲੀ ਫੌਜ ਨੂੰ ਤਸੱਲੀ ਹੋ ਸਕੇ ਕਿ ਸਭ ਸੁੱਖ ਸ਼ਾਂਤ ਆ। ਉਹ ਦਿਨ ਕਦੇ ਨਹੀਂ ਭੁੱਲਣਾ ਜਦ ਭਾਈ ਜੁਗਰਾਜ ਸਿੰਘ ਦਾ ਸਾਰਾ ਪਰਿਵਾਰ ਇਕੱਠਾ ਹੋ ਕੇ ਮਿਲਣ ਆਇਆ। ਤੋਰਨ ਵੇਲੇ ਅਸੀਂ ਆਖਿਆ ਕਿ ਜ਼ਿੰਮੇਵਾਰੀ ਨਿਭਾਉਂਦਿਆਂ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਮਾਫ ਕਰ ਦਿਓ। ਉਹਦਾ ਭੋਲਾਪਣ ਦੇਖ ਕੇ ਮੈਂ ਸੋਚਦਾ ਸੀ ਕਿ ਬੰਦਾ ਕਮਾਲ ਹੈ। ਹੁਣ ਜਦ ਵੀ ਮਿਲਦੇ ਹਾਂ, ਉਹਨਾਂ ਦਿਨਾਂ ਵਿੱਚ ਹੰਢਾਏ ਮਾਨਸਿਕ ਤਣਾਅ ਦੀ ਗੱਲ ਚੇਤੇ ਕਰਦੇ ਹਾਂ। ਸਿੱਖ ਕੌਮ ਦੇ ਹਰ ਹਿੱਸੇ ਨੇ ਭਾਈ ਜੁਗਰਾਜ ਸਿੰਘ ਨੂੰ ਰੱਜਵਾਂ ਪਿਆਰ ਸਤਿਕਾਰ ਦਿੱਤਾ। ਸੱਚੇ ਪਾਤਸ਼ਾਹ ਕੌਮ ਨੂੰ ਇਹੋ ਜਿਹੇ ਸੂਰਮੇ ਬਖਸ਼ਦੇ ਰਹਿਣ। ਭਾਈ ਰਣਜੀਤ ਸਿੰਘ damdami_taksal। sarbjeet singh ghuman ਭਾਈ ਸਾਹਿਬ ਜੀ, ਮੈਨੂੰ ਯਾਦ ਹੈ ਜਦੋਂ ਜੁਗਰਾਜ ਸਿੰਘ ਨੂੰ ਦਿੱਲੀ ਪੁਲਿਸ ਫੜਨ ਲਈ ਥਾਂ-ਥਾਂ ਉੱਤੇ ਛਾਪੇਮਾਰੀ ਕਰ ਰਹੀ ਸੀ, ਦਹਿਸ਼ਤ ਪੈਦਾ ਕਰ ਰਹੀ ਸੀ, ਤਾਂ ਉਦੋਂ ਤੁਸੀਂ ਜੁਗਰਾਜ ਸਿੰਘ ਨੂੰ ਆਪਣੇ ਘਰ ਵਿੱਚ ਰੱਖ ਕੇ ਉਸ ਦੇ ਕੇਸ ਦੀ ਪੈਰਵਾਈ ਕੀਤੀ ਅਤੇ ਜੁਗਰਾਜ ਸਿੰਘ ਨੂੰ ਤੱਤੀ ਵਾਹ ਨਾ ਲੱਗਣ ਦਿੱਤੀ। ਉਦੋਂ ਤੁਸੀਂ ਹੋਰ ਸਿੰਘਾਂ ਨੂੰ ਆਪਣੇ ਘਰ ਵਿੱਚ ਆਉਣ ਤੋਂ ਅਕਸਰ ਹੀ ਨਾ ਕਰ ਦਿੰਦੇ ਸੀ। ਇਸ ਗੱਲ ਦਾ ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਤੁਸੀਂ ਨਾ ਕਿਉਂ ਕਰਦੇ ਸੀ। ਤੁਸੀਂ ਜੁਗਰਾਜ ਸਿੰਘ ਬਾਰੇ ਰਤਾ ਜਿੰਨੀ ਵੀ ਗੱਲ ਬਾਹਰ ਨਹੀਂ ਆਉਣ ਦਿੱਤੀ। ਇਹ ਬਹੁਤ ਵੱਡੀ ਗੱਲ ਤੇ ਸਭ ਤੋਂ ਸੁਰੱਖਿਅਤ ਪਨਾਹ ਸੀ। ਤੁਸੀਂ ਜੁਝਾਰੂ ਸਿੰਘਾਂ ਵਾਲਾ ਦੌਰ ਚੇਤੇ ਕਰਵਾ ਦਿੱਤਾ। ਉਸ ਸਮੇਂ ਜੁਗਰਾਜ ਸਿੰਘ ਦੀ ਜੋ ਤੁਸੀਂ ਸੰਭਾਲ ਕੀਤੀ, ਇਹ ਇਤਿਹਾਸਿਕ ਘਟਨਾ ਹਮੇਸ਼ਾ khalsa panth ਨੂੰ ਯਾਦ ਰਹੇਗੀ।